ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਓਡਰੇ ਵਾਲੇ ਹਰ ਸਾਲ ਦੀ ਤਰ੍ਹਾਂ ਸੰਗਤ ਨੂੰ ਨਾਲ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਕਾਸ਼ੀ ਬਨਾਰਸ ਵਿਖੇ ਲੈ ਕੇ ਜਾਂਦੇ ਆ। ਔਰ ਅੱਜ ਵੀ ਤਕਰੀਬਨ 600 ਦੇ ਕਰੀਬ ਜਿਹੜੀ ਸੰਗਤ ਆ, ਮੁਕੇਰੀਆਂ ਤੋਂ ਵਾਇਆ ਟ੍ਰੇਨ ਜਿਹੜੀ ਹੈ ਉਹ ਇੱਥੋਂ ਜਾ ਰਹੀ ਹੈ। ਔਰ ਬੜੇ ਭਾਗਾਂ ਵਾਲੇ ਪਰਿਵਾਰ ਨੇ, ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਨੂੰ ਉਸ ਧਰਤੀ ਦੇ ਨਤਮਸਤਕ ਹੋਣ ਦਾ ਜਿਹੜਾ ਮੌਕਾ ਮਿਲ ਰਿਹਾ। ਔਰ ਮੈਂ ਸਾਰਿਆਂ ਦੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਜਿਹੜੀਆਂ ਇਹ ਮਨੋਕਾਮਨਾਵਾਂ ਲੈ ਕੇ ਜਾ ਰਹੇ ਨੇ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਗੁਰੂ ਸਾਹਿਬ ਆਪ ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਜਿਹੜੇ ਬਹੁਤ ਵੱਡਾ ਉਪਰਾਲਾ ਜਿਹੜਾ ਸਾਡੇ ਇਲਾਕੇ ਦੇ ਲੋਕਾਂ ਦੇ ਵਾਸਤੇ ਕਰਦੇ। ਕਈ ਲੋਕ ਨਹੀਂ ਜਾ ਸਕਦੇ, ਕਈ ਲੋਕ ਫਾਈਨੈਂਸ਼ੀਅਲ ਤੌਰ ਤੇ ਨਹੀਂ ਜਾ ਸਕਦੇ, ਪਰ ਇਹਨਾਂ ਦਾ ਬੜਾ ਵੱਡੀ ਇੱਕ ਸੋਚ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਣੇ ਖੁਦ ਜਾਂਦੇ ਆ ਔਰ ਉਹਨਾਂ ਨੂੰ ਦਰਸ਼ਨ ਕਰਾ ਕੇ ਇੱਥੇ ਵਾਪਸ ਪਿੰਡਾਂ ਦੇ ਵਿੱਚ ਵਾਪਸ ਭੇਜਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀ ਸੰਤ ਮਹਾਂਪੁਰਸ਼ ਸਾਡੇ ਮਹਾਰਾਜ ਰਾਮਗਿਰ ਜੀ, ਉਹ ਰਾਜਪੁਰ ਤੋਂ, ਬਾਬਾ ਜੀ, ਛੋਟੇ ਬਾਬਾ ਜੀ ਸੁਖਵਿੰਦਰ ਸਿੰਘ ਜੀ ਢੱਡ ਕਟਵਾਲ ਤੋਂ ਬਾਬਾ ਜੀ ਪਹੁੰਚੇ ਨੇ। ਸਾਰੀਆਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਾਰਿਆਂ ਨੂੰ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪਵਿੱਤਰ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਕਾਂਸ਼ੀ ਬਨਾਰਸ ਵਿਖੇ, ਜਿੱਥੇ ਹਰ ਸਾਲ ਹੀ ਡੇਰੇ ਦੇ ਸ਼੍ਰੀ 108 ਸਤਿਗੁਰੂ ਬਾਬਾ ਬੰਨਾ ਰਾਮ ਮਹਾਰਾਜ ਜੀ ਦੇ ਦਰਬਾਰ ਦੇ ਸੇਵਾਦਾਰ ਸ਼੍ਰੀ 108 ਸੰਤ ਬਾਬਾ ਜਸਪਾਲ ਸਿੰਘ ਜੀ, ਜੋ ਹਰ ਸਾਲ ਹੀ ਸੰਗਤਾਂ ਦਾ ਜਥਾ ਲੈ ਕਰਕੇ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਕਾਂਸ਼ੀ ਬਨਾਰਸ ਵਿਖੇ ਜਾਂਦੇ ਹੈ। ਇਸ ਵੇਰਾਂ ਵੀ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਸੋ ਸੰਤ ਬਾਬਾ ਜਸਪਾਲ ਸਿੰਘ ਜੀ ਤਕਰੀਬਨ 600 ਸੰਗਤ ਨਾਲ ਲੈ ਕਰਕੇ ਬਾਈ ਟ੍ਰੇਨ ਇਹ ਸੰਗਤ 23ਵੀਂ ਇਹ ਯਾਤਰਾ ਹੈ। 23ਵੀਂ ਯਾਤਰਾ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਦੇ ਦਰਸ਼ਨਾਂ ਵਾਸਤੇ ਸੰਗਤਾਂ ਜਾ ਰਹੀਆਂ ਹੈ। ਸ੍ਰੀ 108 ਸੰਤ ਬਾਬਾ ਨਿਰੰਜਨ ਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਹੈ। ਬ੍ਰਹਮਲੀਨ ਸ੍ਰੀ 108 ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਹੈ, ਜੋ ਉਹਨਾਂ ਨੇ ਤਰਸ ਕਰਕੇ ਉਸ ਜਨਮ ਸਥਾਨ ਤੇ ਉਹ ਵੱਡੇ ਮਹਿਲ ਉਸਾਰੇ ਤੇ ਅੱਜ ਸੰਗਤਾਂ ਭਾਗਾਂ ਵਾਲੀਆਂ ਜਿਹੜੀਆਂ ਦਰਸ਼ਨ ਕਰਦੀਆਂ ਹੈ। ਸੋ ਸਾਡੇ ਨਾਲ ਸ਼੍ਰੀ 108 ਸੰਤ ਬਾਬਾ ਰਾਮਗਿਰ ਜੀ ਮਹਾਰਾਜ ਰਾਜਪੁਰ ਕੰਢੀ ਵਾਲੇ, ਉਹ ਵੀ ਸਵੇਰ ਤੋਂ ਹੀ ਨਾਲ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਹੈ। ਸੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਵੱਲੋਂ ਇਹ ਜੋ 23ਵੀਂ ਯਾਤਰਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ, ਮਹਾਰਾਜ ਸੰਗਤਾਂ ਨੂੰ ਰਸਤੇ ਵਿੱਚ ਵਾਧ ਘਾਟ ਸਹਾਇਤਾ ਕਰਨ, ਹਰ ਤਰ੍ਹਾਂ ਕਰਕੇ ਮਿਹਰ ਕਰਨ। ਸਾਰੀਆਂ ਹੀ ਸੰਗਤਾਂ ਨੂੰ ਇੱਕ ਵਾਰੀ ਫੇਰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।